ਚੈਨਲ ਵਿੱਚ ਸਾਰਿਆਂ ਨੂੰ ਜੀ ਆਇਆਂ ਨੂੰ। ਗਰਭਵਤੀ ਔਰਤ ਜਿਸ ਦਾ ਦਿਲ ਕਦੀ ਖੱਟਾ, ਕਦੀ ਤਿੱਖਾ ਤੇ ਕਦੀ ਮਿੱਠਾ ਖਾਣ ਨੂੰ ਕਰਦਾ ਹੈ। ਵੈਸੇ ਖੱਟੇ ਭੋਜਨ ਦੀ ਜਾਂ ਤਿੱਖੇ ਭੋਜਨ ਦੀ ਜਾਂ ਫਿਰ ਮਿੱਠੇ ਦੀ ਲਾਲਸਾ ਕੋਈ ਸਮੱਸਿਆ ਨਹੀਂ ਹੈ। ਇਹ ਤਾਂ ਸਿਰਫ ਇੱਕ ਤਬਦੀਲੀ ਹੈ ਜੋ ਗਰਭ ਅਵਸਥਾ ਦੌਰਾਨ ਆਮ ਜਿਹੀ ਗੱਲ ਹੈ। ਹੁਣ ਇਹ ਜਵਾਬ ਦੇਣ ਲਈ ਕਿ ਅਜਿਹਾ ਕਿਉਂ ਹੁੰਦਾ ਹੈ, ਸਾਨੂੰ ਕੁਝ ਚੀਜ਼ਾਂ ਨੋਟ ਕਰਨ ਦੀ ਲੋੜ ਹੈ। ਪਹਿਲੀ ਗੱਲ ਤਾਂ ਇਹ ਕਿ ਗਰਭਵਤੀ ਔਰਤਾਂ ਦੇ ਭੋਜਨ ਦੀਆਂ ਕਿਸਮਾਂ ਬਾਰੇ ਕੋਈ ਆਮ ਪੱਕੀ ਧਾਰਨਾ ਨਹੀਂ ਹੈ। ਕਿਸੇ ਦਾ ਖੱਟਾ ਖਾਣ ਨੂੰ ਜ਼ਿਆਦਾ ਜੀਅ ਕਰਦਾ ਹੈ, ਕਿਸੇ ਦਾ ਮਿੱਠਾ ਤੇ ਕਿਸੇ ਦਾ ਤਿੱਖਾ। ਤੇ ਜ਼ਿਆਦਾਤਰ ਤੇ ਗਰਭਵਤੀ ਔਰਤਾਂ ਦਾ ਦਿਲ ਅਚਾਰ ਖਾਣ ਨੂੰ ਕਰਦਾ ਹੈ। ਪੁਰਾਣੇ ਸਮਿਆਂ ਵਿੱਚ ਜੇਕਰ ਵਿਆਹੀ ਔਰਤ ਅਚਾਰ ਮੰਗਦੀ ਸੀ ਤੇ ਉਸ ਦੇ ਦਰਸਾਉਣ ਦਾ ਤਰੀਕਾ ਇਹ ਸੀ ਕਿ ਉਹ ਗਰਭਵਤੀ ਸੀ, ਕਿਉਂਕਿ ਉਦੋਂ ਗਰਭਵਤੀ ਸ਼ਬਦ ਦੀ ਇਜਾਜ਼ਤ ਨਹੀਂ ਸੀ ਹੁੰਦੀ ਤੇ ਗਰਭਵਤੀ ਸ਼ਬਦ ਵਰਤਣਾ ਸੰਸਕਾਰਾਂ ਦੇ ਵਿਰੁੱਧ ਵਰਤਿਆ ਜਾਂਦਾ ਸੀ ਤੇ ਇਸ ਨੂੰ ਇੱਕ ਸ਼ਰਮ ਦਾ ਹਿੱਸਾ ਮੰਨਿਆ ਜਾਂਦਾ ਸੀ। ਬਸ ਜਦੋਂ ਵਿਆਹੀ ਔਰਤ ਅਚਾਰ ਮੰਗਦੀ ਸੀ ਤਾਂ ਸਮਝ ਜਾਂਦੇ ਸੀ ਕਿ ਇਹ ਗਰਭਵਤੀ ਹੈ। ਹੁਣ ਮੇਨ ਗੱਲ ਕਰ ਲਈਏ, ਗਰਭ ਅਵਸਥਾ ਦੌਰਾਨ ਔਰਤਾਂ ਦੇ ਹਾਰਮੋਨ 'ਚ ਚੇਂਜ ਹੁੰਦੇ ਹਨ ਅਤੇ ਹਾਰਮੋਨਸ ਵਿੱਚ ਆਉਣ ਵਾਲੀਆਂ ਤਬਦੀਲੀਆਂ ਕਾਰਨ ਖੱਟੇ ਅਤੇ ਮਿੱਠੇ ਭੋਜਨਾਂ ਦੀ ਲਾਲਸਾ ਪੈਦਾ ਹੁੰਦੀ ਹੈ ਅਤੇ ਇਸੇ ਸਥਿਤੀ ਵਿੱਚ ਸਰੀਰ ਨੂੰ ਕੁਝ ਪੌਸ਼ਟਿਕ ਤੱਤਾਂ ਦੀ ਵੀ ਲੋੜ ਪੈਂਦੀ ਹੈ, ਜਿਵੇਂ ਕਿ ਵਿਟਾਮਿਨ ਸੀ, ਜੋ ਖੱਟੇ ਭੋਜਨਾਂ ਵਿੱਚ ਜ਼ਿਆਦਾ ਹੁੰਦਾ ਹੈ, ਇਸ ਲਈ ਵੀ ਖੱਟੇ ਭੋਜਨਾਂ ਦੀ ਲਾਲਸਾ ਜ਼ਿਆਦਾ ਹੁੰਦੀ ਹੈ। ਇਸ ਤੋਂ ਇਲਾਵਾ ਖੱਟੇ ਭੋਜਨ ਮਤਲੀ ਨੂੰ ਦੂਰ ਕਰਨ ਵਿੱਚ ਮਦਦ ਕਰਦੇ ਹਨ, ਜੋ ਗਰਭ ਅਵਸਥਾ ਦੌਰਾਨ ਆਮ ਹੁੰਦਾ ਹੈ। ਹਾਲਾਂਕਿ ਸਾਰੀਆਂ ਔਰਤਾਂ ਇਹਨਾਂ ਲਾਲਸਾਵਾਂ ਦਾ ਅਨੁਭਵ ਨਹੀਂ ਕਰਦੀਆਂ। ਤੇ ਗਰਭ ਅਵਸਥਾ ਦੌਰਾਨ ਜਦੋਂ ਬੱਚੇ ਦਾ ਵਿਕਾਸ ਹੁੰਦਾ ਹੈ ਤੇ ਵਿਕਾਸ ਲਈ ਮਾਂ ਦੇ ਸਰੀਰ ਤੋਂ ਭਰੂਣ ਦੇ ਸਰੀਰ ਤੱਕ ਕਾਫੀ ਕੈਲਸ਼ੀਅਮ ਪਹੁੰਚਾਉਣਾ ਪੈਂਦਾ ਹੈ ਅਤੇ ਕਈ ਵਾਰ ਔਰਤ ਦੇ ਸਰੀਰ ਵਿੱਚ ਕੁਝ ਕਮੀ ਹੁੰਦੀ ਹੈ, ਇਸ ਲਈ ਵੀ ਖੱਟੇ ਭੋਜਨ ਖਾਣ ਨੂੰ ਦਿਲ ਕਰਦਾ ਹੈ। ਆਪਾਂ ਇਹ ਕਹਿ ਸਕਦੇ ਹਾਂ ਕਿ ਗਰਭਵਤੀ ਔਰਤ ਦੇ ਸਰੀਰ ਵਿੱਚ ਲੋੜੀਂਦੇ ਵਿਟਾਮਿਨ ਖਣਿਜਾਂ ਦੀ ਘਾਟ ਕਾਰਨ ਖੱਟੇ ਨੂੰ ਖਾਣ ਨੂੰ ਦਿਲ ਕਰਦਾ ਹੈ। ਗਰਭਵਤੀ ਔਰਤ ਦੀ ਭੋਜਨ ਦੀ ਲਾਲਸਾ ਨਾਲ ਸੰਬੰਧਿਤ ਕੋਈ ਨੁਕਸਾਨਦੇਹ ਪ੍ਰਭਾਵ ਨਹੀਂ ਹੁੰਦਾ। ਇਹ ਲਾਲਸਾ ਆਮ ਹੈ ਅਤੇ ਅਸਲ ਵਿੱਚ ਕਾਫੀ ਆਮ ਲੱਛਣ ਹਨ ਜੋ ਗਰਭਵਤੀ ਔਰਤਾਂ 'ਚ ਸਮਾਨ ਹੁੰਦੇ ਹਨ। ਇਹ ਵੀ ਕਹਿ ਸਕਦੇ ਹਾਂ ਕਿ ਗਰਭ ਅਵਸਥਾ ਦੌਰਾਨ ਕੁਝ ਔਰਤਾਂ ਹਾਰਮੋਨਲ ਤਬਦੀਲੀਆਂ ਕਾਰਨ ਖੱਟੇ ਸਵਾਦਾਂ ਲਈ ਵੱਧ ਤਰਜੀਹ ਦਿੰਦੀਆਂ ਹਨ। ਇਸ ਨਾਲ ਅਚਾਰ ਜਾਂ ਖੱਟੇ ਫਲਾਂ ਵਰਗੇ ਭੋਜਨ ਦੀ ਲਾਲਸਾ ਹੋ ਸਕਦੀ ਹੈ। ਤੇ ਗਰਭ ਅਵਸਥਾ ਨਾਲ ਸੰਬੰਧਿਤ ਉਲਟੀਆਂ, ਜਿਸ ਨੂੰ ਆਮ ਤੌਰ ਤੇ ਸਵੇਰ ਦੀ ਬਿਮਾਰੀ ਵਜੋਂ ਜਾਣਿਆ ਜਾਂਦਾ ਹੈ, ਹਾਰਮੋਨਲ ਤਬਦੀਲੀਆਂ ਕਰਕੇ, ਖਾਸ ਤੌਰ ਤੇ HCG ਦਾ ਐਸਟ੍ਰੋਜਨ ਦੇ ਪੱਧਰਾਂ 'ਚ ਵਾਧਾ ਕਰਕੇ ਵੀ ਮੰਨਿਆ ਜਾਂਦਾ ਹੈ। ਇਹ ਹਾਰਮੋਨਲ ਤਬਦੀਲੀ ਪ੍ਰਣਾਲੀ ਨੂੰ ਪ੍ਰਭਾਵਿਤ ਕਰਦੇ ਹਨ ਅਤੇ ਉਲਟੀਆਂ ਦਾ ਕਾਰਨ ਬਣ ਸਕਦੇ ਹਨ। ਇਹ ਵੀ ਪੂਰੀ ਤਰ੍ਹਾਂ ਸੱਚ ਨਹੀਂ ਕਿ ਔਰਤਾਂ ਸਿਰਫ ਖੱਟਾ ਹੀ ਖਾਣਾ ਚਾਹੁੰਦੀਆਂ ਹਨ। ਅਸਲ ਵਿੱਚ ਸਰੀਰ ਵਿੱਚ ਐਸਟ੍ਰੋਜਨ ਦੇ ਪੱਧਰਾਂ ਵਿੱਚ ਗੰਭੀਰ ਤਬਦੀਲੀਆਂ ਕਾਰਨ ਹੁੰਦਾ ਹੈ, ਜਿਸ ਨਾਲ ਔਰਤਾਂ ਨੂੰ ਭੋਜਨ ਦੀ ਲਾਲਸਾ ਹੁੰਦੀ ਹੈ ਅਤੇ ਇਸ ਨਾਲ ਗਰਭਵਤੀ ਔਰਤਾਂ ਦਾ ਖੱਟਾ, ਤਿੱਖਾ ਜਾਂ ਮਿੱਠਾ ਖਾਣ ਨੂੰ ਦਿਲ ਕਰਦਾ ਹੈ। ਹਰੇਕ ਔਰਤ ਇੱਕ ਵੱਖਰੀ ਔਰਤ ਹੁੰਦੀ ਹੈ।
ਕੁਝ ਔਰਤਾਂ ਗਰਭ ਅਵਸਥਾ ਦੌਰਾਨ ਕੁਝ ਚੀਜ਼ਾਂ ਦੀ ਲਾਲਸਾ ਕਰਦੀਆਂ ਹਨ ਅਤੇ ਕੁਝ ਚੀਜ਼ਾਂ ਨੂੰ ਬਿਲਕੁਲ ਹੀ ਨਾਪਸੰਦ ਕਰਦੀਆਂ ਹਨ ਅਤੇ ਕਈ ਵਾਰ ਕਈ ਭੋਜਨਾਂ ਦੀ ਸਮੈਲ ਵੀ ਉਹਨਾਂ ਨੂੰ ਬਰਦਾਸ਼ਤ ਨਹੀਂ ਹੁੰਦੀ। ਸੋ ਗਰਭਵਤੀ ਔਰਤ ਬਾਰੇ ਕੁਝ ਵੀ ਨਾ ਸੋਚੋ, ਪਰ ਉਸ ਦੀ ਗੱਲ ਸੁਣੋ ਅਤੇ ਸਮਝੋ ਕਿ ਉਸ ਦਾ ਸਰੀਰ ਉਹਨਾਂ ਸੰਭਾਵਨਾ ਵਿੱਚੋਂ ਲੰਘ ਰਿਹਾ ਹੈ ਜਿਸ ਨੂੰ ਉਹ ਕਾਬੂ ਨਹੀਂ ਕਰ ਸਕਦੀ, ਖਾਸ ਕਰਕੇ ਜੇ ਪਹਿਲੀ ਗਰਭ ਅਵਸਥਾ ਹੈ। ਉਹ ਦੂਜੀ ਅਤੇ ਤੀਜੀ ਗਰਭ ਅਵਸਥਾ ਨਾਲੋਂ ਵੱਖਰੀ ਹੁੰਦੀ ਹੈ। ਇਸ ਲਈ ਪਰਿਵਾਰ ਦੇ ਮੈਂਬਰ ਉਸ ਦਾ ਖਾਸ ਧਿਆਨ ਰੱਖਣ, ਕਿਉਂਕਿ ਗਰਭਵਤੀ ਔਰਤ ਦਾ ਸਮਾਂ ਬਹੁਤ ਹੀ ਸੰਵੇਦਨਸ਼ੀਲ ਹੁੰਦਾ ਹੈ। ਇੰਜ ਕਹਿ ਲਓ ਉਸ ਦਾ ਦੂਸਰਾ ਜਨਮ ਹੁੰਦਾ ਹੈ। ਧੰਨਵਾਦ ਜੀ।